ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤ ਮਿੱਤਰਾਂ ਨੂੰ। ਤੁਹਾਡਾ ਬਲੌਗ 'ਚ ਫੇਰ ਹਾਜ਼ਰ ਹਾਂ ਲੈ ਕੇ। ਤੇ ਅੱਜ ਤੁਹਾਨੂੰ ਅਸੀਂ ਇਟਲੀ ਦੇ ਖੇਤਾਂ 'ਚ ਲੈ ਕੇ ਆਏ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਅੱਗੇ ਆ ਜਾਓ। ਇਟਲੀ ਦੇ ਖੇਤਾਂ ਦੀ ਪਹਿਲਾਂ ਤਾਂ ਖੂਬਸੂਰਤੀ ਦੇਖੋ ਚਾਰੇ ਪਾਸੇ ਵੀ। ਇਹ ਤੁਸੀਂ ਜਿਹੜੇ ਸਾਹਮਣੇ ਤੁਹਾਨੂੰ ਦਿਖਦੇ ਨੇ, ਬੂਟੇ ਨਹੀਂ ਹੈਗੇ, ਇਹ ਇੱਕ ਇਹਨਾਂ ਦੀ ਖੇਤੀ ਆ ਤੇ ਇਹ ਬੂਟਿਆਂ ਤੋਂ ਇਹ ਖੇਤੀ ਕਰਦੇ ਨੇ। ਇਹਨੂੰ ਆਪਾਂ ਲੀਵਿਆਂ ਦੀ ਖੇਤੀ ਕਹਿ ਦਿੰਦੇ ਹਾਂ। ਤੇ ਅੱਜ ਅਸੀਂ ਲੀਵਿਆਂ ਦੇ ਬੂਟਿਆਂ 'ਚ ਆਏ ਹਾਂ ਤੇ ਉਹਨਾਂ ਦਾ ਕੰਮ ਕਰਨਾ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਮਸ਼ੀਨ ਅੱਜ ਅਸੀਂ ਇੱਕ ਨਵੀਂ ਲਈ ਤੇ ਖੇਤਾਂ ਵੱਲ ਨੂੰ ਨਿਕਲ ਗਏ ਜੀ ਲੈ ਕੇ ਨਵੀਂ ਮਸ਼ੀਨ। ਤੇ ਅੱਜ ਇਹ ਪਹਿਲੇ ਦਿਨ ਚਲਾਉਣੀ ਆ। ਇਹ ਬੂਟਿਆਂ ਦੇ ਆਲੇ ਦੁਆਲੇ ਬੂਟਿਆਂ ਦੇ ਜਿਹੜੀਆਂ ਟਾਹਣੀਆਂ ਟੂਹਣੀਆਂ ਹੁੰਦੀਆਂ ਨੇ, ਉਹਨਾਂ ਨੂੰ ਵੱਢਣਾ ਇਹਨੇ। ਤੇ ਅੱਗੇ ਅੱਜ ਤੁਹਾਨੂੰ ਦਿਖਾਉਣਾ ਇਹਨੂੰ ਚਲਾ ਕੇ ਕਿਵੇਂ ਵੱਢਣੀ ਆ, ਕੀ ਕਰਨਾ। ਚਲੋ ਜੀ, ਅਸੀਂ ਤੁਰ ਪਏ ਆਪਣੇ ਖੇਤਾਂ ਵੱਲ, ਇਟਲੀ ਦੀਆਂ ਵੱਲ। ਤੇ ਆਹ ਲਓ ਜੀ, ਆਹ ਮਸ਼ੀਨ ਆ ਇਹ ਦੇਖੋ। ਤੇ ਇੱਥੋਂ ਤਾਂ ਜੀ ਇਹ ਹੁੰਦੀ ਹੈ ਸਟਾਰਟ। ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਸਾਰੀ, ਇਹਦੇ ਬਾਰੇ ਨੌਲੇਜ ਦਿੰਦੇ ਵੀ ਇਹ ਕਿਵੇਂ ਆ, ਕੀ ਹਿਸਾਬ ਕਿਤਾਬ ਹੈ ਇਹ ਮਸ਼ੀਨ ਦਾ। ਇੱਥੋਂ ਹੁੰਦੀ ਹੈ ਸਟਾਰਟ ਜੀ। ਤੇ ਅੱਗੇ ਆ ਜੋ ਇਹ ਪਟਾ ਹੈ ਜੀ, ਜਦ ਆਪਾਂ ਇਹਨੂੰ ਚਲਾਉਣਾ, ਇਹ 'ਚ ਵਜ਼ਨ ਹੈਗਾ 4-5 ਕਿੱਲੋ ਦੀ ਹੈ ਇਹ ਪਟਾ, ਮੋਢੇ 'ਚ ਪੈ ਜਾਣਾ ਤੁਹਾਡੇ। ਆਹ ਤੁਹਾਡੇ ਨੂੰ ਦੇਖ ਰਹੀ ਹੈ, ਇਹ ਰੇਸ ਆ ਜੀ। ਇਹਨੂੰ ਨੱਪ ਕੇ ਰੇਸ ਘੱਟ ਵੱਧ ਹੋਊਗੀ ਤੇ ਇੱਥੋਂ ਹੀ ਆਪਾਂ ਇਹਨੂੰ ਬੰਦ ਵੀ ਕਰ ਸਕਦੇ ਹਾਂ ਲਾਲ ਬਟਨ ਤੋਂ ਜਿਹੜਾ ਤੁਹਾਨੂੰ ਦਿਖਦਾ। ਜੇ ਕਈ ਵਾਰ ਰੇਸ ਤੁਹਾਡੀ ਫਸਦੀ ਆ ਤਾਂ ਆਪਾਂ ਆਹ ਜਿਹੜਾ ਉੱਪਰ ਬਟਨ ਆ, ਇਹਨੂੰ ਵੀ ਦੱਬ ਕੇ ਰੇਸ ਵੱਧ ਘੱਟ ਕਰ ਸਕਦੇ ਹਾਂ। ਤੇ ਅੱਗੇ ਆ ਜਾਓ, ਤੁਹਾਨੂੰ ਆਹ ਦਿਖਾਉਣਾ ਜਿਹੜਾ ਲੱਗਿਆ ਹੋਇਆ ਤੁਹਾਨੂੰ ਦਿਖ ਰਿਹਾ ਪਲਾਸਟਿਕ ਦਾ। ਇਹ ਨਾ ਜਦ ਇਹ ਚੱਲਦੀ ਆ ਵੀ ਵੱਢਦਾ ਕੋਈ ਡਲੀ ਡੁਲੀ ਤੁਹਾਡੀ ਅੱਖ ਜਾਂ ਮੂੰਹ 'ਚ ਲੱਗਣ ਤੋਂ ਬਚਾਓ ਵਾਸਤੇ ਲੱਗੀ ਹੋਈ ਹੁੰਦੀ ਆ, ਵੀ ਤੁਹਾਨੂੰ ਤੁਸੀਂ ਸੇਫਟੀ ਰਹੋ ਵੀ ਤੁਹਾਡੇ ਕੁਛ ਲੱਗੇ ਨਾ ਅੱਖ ਮੂੰਹ 'ਚ ਆ ਕੇ। ਤੇ ਆਹ ਚੀਜ਼ ਨੇ ਘੁੰਮਣਾ ਤੇ ਘੁੰਮ ਕੇ ਇਹਨੇ ਵੱਢਣਾ ਸਾਰਾ ਜੜੀਆਂ ਬੂਟੀਆਂ। ਤਿੱਖੀ ਬਹੁਤ ਹੈ ਇਹ ਮੂਹਰੋਂ ਦੇਖੋ। ਜਦ ਇਹਨੇ ਚੱਲਣਾ ਤੇ ਇਹਨੇ ਟਾਹਣੀ ਵੱਢ ਵੱਢ ਸਿੱਟਣੀ ਆ, ਹੈ ਨਾ। ਤੇ ਆ ਜਾਓ ਜੀ, ਲਓ ਜੀ, ਆਹ ਪਾ ਲਿਆ ਜੀ, ਹੁਣ ਮੁੰਡੇ ਨੇ ਕਰਤਾ ਸਟਾਰਟ। ਤੇ ਆਹ ਦੇਖੋ, ਤੁਹਾਨੂੰ ਗਲ 'ਚ ਪਾ ਕੇ ਦਿਖਾਉਣਾ। ਇਹਦੇ ਨਾਲ ਵੀ ਬਹੁਤਾ ਭਾਰ ਤੁਹਾਡੇ ਹੱਥਾਂ 'ਤੇ ਨਹੀਂ ਪੈਂਦਾ, ਬਾਹਾਂ ਨਹੀਂ ਤੁਹਾਡੀਆਂ ਥੱਕਦੀਆਂ, ਮੋਢਿਆਂ 'ਚ ਜਾ ਕੇ ਇਹ ਸੈੱਟ ਹੋ ਜਾਂਦਾ ਬਿਲਕੁਲ। ਦੇਖੋ, ਲੈ ਪਾ ਲਿਆ ਜੀ। ਹੁਣ ਤੁਹਾਨੂੰ ਦੇਖੋ ਜੀ, ਹੁਣ ਚਲਾ ਕੇ ਵੀ ਦਿਖਾਉਂਦੇ ਆ। ਲਓ ਜੀ, ਕਰਤਾ ਸਟਾਰਟ ਮੁੰਡੇ ਨੇ। ਇਹ ਇੱਥੋਂ ਕਰਕੇ ਸਟਾਰਟ ਮੁੰਡੇ ਨੇ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ। ਇਹ ਆਹ ਦੇਖੋ ਜੀ, ਜਿਹੜੀ ਤੁਹਾਨੂੰ ਦੱਸੀ ਤੀ ਆਹ ਰੇਸ ਨੱਪ ਕੇ ਦੇਖੋ ਜੀ। ਇਹ ਆਹ ਨੱਪ ਲਈ ਰੇਸ ਜੀ ਇਹਨੇ ਹੁਣ। ਤੇ ਇਹ ਦੱਸਦਾ ਵੀ ਇੱਥੋਂ ਬੰਦ ਹੋਣੀ ਆ, ਇੱਥੋਂ ਇਹ ਰੇਸ ਫੜਦੀ ਆ। ਤੇ ਲਓ ਜੀ, ਹੁਣ ਉਹ ਪਰਲੇ ਹੱਥ 'ਚ ਇੱਕ ਮੁੱਠਾ, ਇੱਕ ਇੱਧਰਲੇ ਚਾਰ ਫੜ ਲਈ ਰੇਸ ਜੀ। ਹੁਣ ਦੇਖੋ, ਤੁਹਾਨੂੰ ਦਬਾ ਕੇ ਦੇਖਿਓ, ਰੇਸ ਦਵੇ। ਦੇਖੋ ਜੀ ਬਾਬੇ, ਚੱਲ ਪਈ ਨਾ ਰੇਸ ਨਾਲ। ਦੇਖੋ ਘੱਟ ਵੱਧ ਦੇਖ ਕਿੰਨੇ ਚੱਕਰ ਨੇ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ, ਲਵੇ ਆ ਜਾਓ। ਤੇ ਲਾ ਤੀ ਲਾ ਬੂਟਾ। ਦੇਖੋ ਬਾਬੇ, ਤੁਹਾਨੂੰ ਦਿਖ ਰਹੀ ਆ ਟਾਹਣੀ ਕਿੰਨੀ ਮੋਟੀ ਵੱਢ ਵੱਢ ਸਿੱਟਦੀ ਆ। ਦੇਖੋ ਕਿੰਨੀ ਤੇਜ਼ ਚੱਲਦੀ ਆ। ਹੁਣ ਤੁਹਾਨੂੰ ਅੱਗੇ ਵੀ ਦਿਖਾਉਣਾ ਵੀ ਬੂਟੇ ਦੀ ਸਫਾਈ ਕਿਵੇਂ ਕਰਦੀ ਆ ਇਹ ਅਗਲੀ 'ਚ। ਦੇਖੋ ਜੀ, ਆਹ ਦੇਖੋ ਹੁਣ ਬਾਬਿਓ, ਲੈ ਆਹ ਦੇਖੋ, ਬੂਟੇ ਦੀ ਆਲੇ ਦੁਆਲੇ ਤੁਹਾਨੂੰ ਦੇਖੋ ਕਿੰਨਾ ਸਾਫ਼ ਕਰਤਾ ਬਿਲਕੁਲ। ਜਿਹੜੀਆਂ ਛੋਟੀਆਂ ਛੋਟੀਆਂ ਟਾਹਣੀਆਂ ਹੁੰਦੀਆਂ ਨੇ ਜੜ੍ਹਾਂ 'ਚ, ਸਭ ਵੱਢ ਕੇ ਸਾਫ਼ ਕਰਤਾ ਬੂਟਾ ਬਿਲਕੁਲ ਹੀ। ਤੇ ਸਫਾਈ ਵੀ ਵਧੀਆ ਚੱਲਦੀ ਵਧੀਆ। ਦੇਖੋ ਸਾਰੇ ਬੂਟਿਆਂ ਦੀ ਕਰਤੀ ਵੀ ਮਤਲਬ A to Z।
ਸਾਰੇ ਬੂਟੇ ਦੇਖੋ ਤੁਹਾਨੂੰ ਸਾਫ਼ ਦਿਖ ਰਹੇ ਨੇ, ਆਲੇ ਦੁਆਲੇ ਘਾਹ ਹੀ ਘਾਹ ਖੜਾ ਹਨਾ। ਤੇ ਉਦੋਂ ਬਾਅਦ ਜੀ ਸਾਡਾ ਤੇਲ ਵੀ ਮੁੱਕ ਗਿਆ ਸੀ, ਕੰਮ ਵੀ ਖਤਮ ਕਰਤਾ, ਤੇਲ ਵੀ ਮੁੱਕ ਗਿਆ ਸਾਡਾ। ਤੇ ਪਾਇਆ ਸੀ ਤੇਲ ਜੀ ਆਪਣੀ ਮਸ਼ੀਨ 'ਚ, ਤੇ ਪਾ ਕੇ ਮਸ਼ੀਨ 'ਚ ਬਸ ਜ਼ਿਆਦਾ ਵੀ ਨਹੀਂ, ਅਸੀਂ ਅੱਧੀ ਓ ਭਰਦੇ ਹੁੰਦੇ ਹਾਂ, ਕਿਉਂਕਿ ਫਿਰ ਇਹਨੂੰ ਸਾਹ ਥੋੜ੍ਹਾ ਘੱਟ ਆਉਂਦਾ, ਕਿਉਂਕਿ ਭਾਰ ਸਾਰਾ ਆਪਣੇ ਮੋਢਿਆਂ 'ਤੇ ਪਾਉਣਾ ਜੀ, ਜ਼ਿਆਦਾ ਭਰਤੀ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਅਗਲੇ ਬਲੌਗ 'ਚ ਲੈ ਕੇ ਤੁਹਾਨੂੰ ਫੇਰ ਹਾਜ਼ਰ ਹਾਂ। ਧੰਨਵਾਦ ਜੀ।